ਓਏ ਓ ਬਾਈ,
ਤੁਸੀਂ ਦੇਖ ਰਹੇ ਹੋ ਇਸ ਟਾਈਮ ਜੋ ਕਿ ਮਾਹੌਲ ਘਬਰਾ ਗਿਆ, ਜਿੱਥੇ ਕਿ ਤੁਹਾਨੂੰ ਦਿਖਾ ਰਿਹਾ ਕਿ ਪੁਲਿਸ ਪ੍ਰਸ਼ਾਸਨ
ਕੀ ਹੋ ਗਿਆ ਹੁਣ ਯਾਰ?
ਦਿਖਾ ਰਿਹਾ ਕਿ ਲੋਕੀ।
ਜੇ ਕੋਈ ਆਪਣੇ ਪੱਧਰ ਤੇ ਸਾਡਾ ਧਰਨਾਕਾਰੀ ਕੋਈ ਆ ਕੇ ਹੁੱਲੜਬਾਜ਼ੀ ਕਰੇਗਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ। ਪੁਰਅਮਨ ਢੰਗ ਦੇ ਨਾਲ ਜਿੰਨੇ ਦਿਨ ਮਰਜ਼ੀ ਲੱਗਣਗੇ, ਅਸੀਂ ਧਰਨਾ ਲਾਵਾਂਗੇ।
ਕਿੰਨਾ ਲਓ ਯਾਰ ਸਾਰੇ ਮੇਰੇ, ਫਿਰ ਸਾਨੂੰ ਵੀ ਗੁੱਸਾ ਆਊਗਾ ਹੀ। ਅਸੀਂ ਤੁਹਾਡੀ ਹਿਫਾਜ਼ਤ ਲਈ ਖੜੇ ਆ, ਸਾਡੇ ਗਲ ਪੈਣਗੇ ਯਾਰ। ਉਹਨੂੰ ਬੁਲਾਵੀਂ ਮੁੰਡੇ ਨੂੰ ਇੱਕ ਮਿੰਟ।
ਬੁਲਾ ਯਾਰ ਬੁਲਾ ਲਓ।
ਉਹਨੂੰ ਬੁਲਾ ਯਾਰ। ਤੈਨੂੰ ਮੁੰਡੇ ਨੂੰ ਲਿਆ ਉਰੇ। ਤੂੰ ਕੀ ਕਿਹਾ ਸੀ?
ਮੈਂ ਕਿਹਾ ਮੈਂ ਡੈਡੀ ਹੱਥ ਲਾਇਆ ਨਹੀਂ ਉਹ, ਮੈਂ ਕਿਹਾ ਉਹ ਡੈਡੀ ਹੱਥ ਲਾਇਆ
ਨਹੀਂ ਯਾਰ, ਆਪਾਂ ਲੜਨਾ ਥੋੜਾ ਹੈ, ਪਾਣੀ ਦਾ ਗੱਲਾਂ।
ਤਾਂ ਬਾਈ ਨੇ ਮੈਨੂੰ ਗਾਲ ਕੱਢੀ ਇੱਥੇ।
ਗਾਲ ਨਹੀਂ ਕੱਢੀ, ਉਹ ਬਾਈ ਨੇ ਕੱਢਾਂਗੇ।
ਉਹ ਬਾਈ ਨੇ ਕੱਢੀ।
ਫਿਰ ਮੈਨੂੰ ਤੂੰ ਆਇਆ ਕਿਉਂ ਬੋਲਣ ਡਿਆ?
ਮੈਂ ਕਿਹਾ
ਸਾਡੇ ਹੱਥ ਨਹੀਂ ਤੁਹਾਨੂੰ, ਤੁਹਾਡੀ ਖਾਤਰ ਹੀ ਬੈਠੇ ਆ।
ਮੈਂ ਕਿਹਾ ਵੀਰੇ ਮੈਂ
ਤੁਹਾਡੀ ਖਾਤਰ ਹੀ ਬੈਠੇ, ਫਿਰ ਸਾਨੂੰ ਬੋਲੋਗੇ ਤੁਸੀਂ? ਤੂੰ ਬੇਟਾ ਜਾ ਘਰੇ ਜਾ।
ਹੈ ਰੋਲੇ ਪੈਂਦੇ ਆਂਦੇ ਨੇ, ਨਿਬੜਦੇ ਵੀ ਆਂਦੇ ਨੇ। ਕੋਈ ਪਹਿਲਾ ਰੋਲਾ ਨਹੀਂ ਜਾਂ ਅਖੀਰਲਾ ਨਹੀਂਗਾ। ਪਰ ਇੰਨੀ ਰਾਤ ਮੀਟਿੰਗ 'ਚ ਇਹ ਹੋਇਆ ਸੀ ਵੀ ਦਸ ਕੁ ਵਜੇ ਦੇ ਲਗਭਗ ਟੇਬਲ ਟਾਕ ਹੋਏਗੀ, ਉਸ ਤੋਂ ਬਾਅਦ ਜਿਵੇਂ ਵੀ ਹੱਲ ਹੋਏਗਾ ਕੱਢ ਲਾਂਗੇ ਸਾਰੇ ਸਹਿਮਤੀ ਨਾਲ। ਐਡਾ ਕੁ ਮੂਰਖ ਸਾਡਾ ਵੀ ਆਗੂ ਨਹੀਂਗਾ ਕੋਈ ਵੀ ਸਹਿਮਤੀ ਨਾ ਬਣਾਵੇ, ਕੋਈ ਸਾਡਾ ਰੱਟਾ ਹੀ ਨਹੀਂਗਾ। ਪਰ ਇਸ ਗੱਲ 'ਚ ਇਹ ਤਾਂ ਨਹੀਂ ਵੀ ਹੁਣ ਸਵੇਰੇ ਸਵੇਰੇ ਆਪਾਂ ਪੰਜ ਵਜੇ ਅਨਾਉਂਸਮੈਂਟਾਂ ਕਰਾ ਦਈਏ, ਖੜੇ ਪੈਰ ਲਿਆ ਕੇ ਆਪਾਂ ਪੋਸਟਰ ਲਾ ਦਈਏ ਤੇ ਲੋਕਾਂ ਨੂੰ ਉੱਥੇ ਰੇਹੜੀਆਂ ਰੂੜੀਆਂ ਪੱਟ ਦਈਏ, ਇਹ ਗੱਲ ਵਾਜਬ ਨਹੀਂ ਹੈ। ਸੋ ਇਸੇ ਦੇ ਵਿਰੋਧ ਦੇ ਵਿੱਚ ਹੁਣ ਵੀ ਇਸ ਟੇਬਲ ਟਾਕ ਲਈ ਤਿਆਰ ਆ। ਸਾਡੇ ਜਿਹੜੇ ਆਗੂ ਰਿਹਾ ਕਰੋ ਪਹਿਲਾਂ ਤਾਂ। ਮੰਡੀ ਦੇ ਆਗੂ ਨੇ, ਸੁਰਿੰਦਰ ਟੰਡੀਆ ਜੀ ਆਗੂ ਨੇ, ਅਗਵਾਈ ਕਰਦੇ ਰਹਿੰਦੇ ਨੇ ਹਮੇਸ਼ਾ।
ਸਰ, ਇੱਕ ਪਾਸੇ
ਉਹਨਾਂ ਨੂੰ ਚੱਕ ਕੇ ਅੰਦਰ ਲੈ ਗਏ ਨੇ, ਉਹਨਾਂ ਨੂੰ ਤੁਸੀਂ ਰਿਹਾ ਕਰੋ, ਉਸ ਤੋਂ ਬਾਅਦ ਅਸੀਂ ਟੇਬਲ ਟਾਕ ਕਰਦੇ ਹਾਂ, ਕੋਈ ਸਾਨੂੰ ਦਿੱਕਤ ਨਹੀਂ ਹੈ।
ਧੱਕੇ ਨਾਲ ਜੀ। ਅਸੀਂ ਤਾਂ ਵੇਖੋ ਸਬਜ਼ੀ ਫਰੂਟ ਵੇਚਦੇ ਵੇ, ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਵੇ। ਸਾਡੇ ਨਾਲ ਇਹ ਹਾਲ ਅੱਜ ਇਹਨਾਂ ਨਾਲ ਹੋਇਆ, ਕੱਲ ਸਾਡੇ ਨਾਲ ਹੋਏਗਾ।
ਮੰਨ ਲਓ ਪ੍ਰੋਫੈਸਰ ਵੀ ਸਾਡੀ ਮੰਡੀ ਹੁਣ ਬੰਦ ਹੀ ਰਹੇਗੀ ਬਿਲਕੁਲ। ਔਰ ਇਹ ਇੰਨਾ ਹੀ ਨਜਾਇਜ਼, ਦੱਸੋ, ਹੱਦ ਹੋ ਗਈ ਯਾਰ।
ਕਿ ਮਾਰ
ਨਸ਼ਾ ਵੇਚਦੇ ਪਏ ਆ ਕਿ ਲੋਕਾਂ ਦੀ ਜਵਾਨੀ ਮਾਰਨੇ ਪਏ ਆ? ਇਹਦਾ ਸਿਹਤ ਦਾ ਖਿਆਲ ਰੱਖਦੇ ਪਏ।
ਮਾਰਕੀਟ ਕਮੇਟੀ ਵਾਲੇ ਕਹਿੰਦੇ ਕਿ ਬਹੁਤ ਖੁੱਲ੍ਹਾ ਸ਼ੈੱਡ ਬਣਾਇਆ ਹੋਇਆ।
ਦੇਖੋ ਜੀ, ਮਾਰਕੀਟ ਨੇ ਇਹੋ ਕਿਹਾ, ਬਾਜ਼ਾਰ ਵਾਲੀਆਂ ਤੇ ਪਿੱਛੇ ਰੇਹੜੀਆਂ ਲੱਗਦੀਆਂ ਮੰਡੀ ਵਿੱਚ, ਇਹ ਤੁਸੀਂ ਫਿੱਟ ਕਰੋ। ਅਗਰ ਤੁਹਾਡੀਆਂ ਜਿੰਨੀਆਂ ਵੀ ਘਟਦੀਆਂ ਦੋ ਸੌ ਚਾਲੀ ਫੜ ਨੇ, ਅਸੀਂ ਉਹ ਪੂਰੇ ਕਰਕੇ ਦਿਆਂਗੇ।
ਜਦੋਂ ਤੁਹਾਨੂੰ ਇੱਥੇ
ਮੈਂ ਨਹੀਂ ਕਿਹਾ, ਮੰਨ ਲਓ ਇਹ ਹੀ ਕਹਿ ਰਹੇ ਨੇ, ਇਹਨਾਂ ਪ੍ਰਧਾਨ ਕਹਿ ਰਿਹਾ, ਫਿਰ ਉਹਨੇ ਕੋਈ ਇੱਕ ਵਾਰੀ ਵੇਖੋ ਤਾਂ ਸਹੀ।
ਜਦੋਂ ਇੱਥੇ ਰੇਹੜੀਆਂ ਲਗਵਾਈਆਂ ਸੀ ਆਹ ਸ਼ੈੱਡ ਦੇ ਹੇਠਾਂ, ਉਦੋਂ ਕਿਹੜੇ ਤਰੀਕੇ ਨਾਲ ਇੱਥੇ ਰੇਹੜੀਆਂ ਲਗਵਾਈਆਂ ਸੀ?
ਉਦੋਂ ਐਮਐਲਏ ਸਾਹਿਬ ਆਏ ਨੇ, ਰੀਬਨ ਕੱਟਿਆ, ਬ- ਬਕਾਇਦਾ ਉਹਨਾਂ ਦੀ ਪਲੇਟ ਲੱਗੀ ਹੈ ਵੀ ਇਹ ਰੇਹੜੀ ਯੂਨੀਅਨ ਵਾਸਤੇ ਜਗ੍ਹਾ, ਰੇਹੜੀ ਦੇ ਫੜੀ ਵਾਸਤੇ। ਬਕਾਇਦਾ ਇੱਥੇ ਇਸੇ ਜਗ੍ਹਾ ਤੇ ਇੱਕ ਇੱਕ ਅਲਾਟਮੈਂਟ ਹੋਈ ਹੈ, ਪਰਚੀਆਂ ਕੱਢੀਆਂ ਗਈਆਂ ਨੇ। ਤੇ ਫਿਰ ਇੱਥੇ ਪਹਿਲਾਂ ਵੀ ਰੇਹੜੀਆਂ ਇੱਥੇ ਵੀ ਇਹਨਾਂ ਦਾ ਪਾਣੀ ਬੁਰੇ ਹਾਲ ਸੀ ਉਹਨਾਂ ਦਾ, ਤੇ ਬਹੁਤ ਮਾੜਾ ਕੰਮ ਹੋਇਆ ਜੀ, ਇਹ ਤੋਂ ਮਾੜਾ ਕੰਮ ਨਹੀਂ ਹੋ ਸਕਦਾ।
ਰੇਹੜੀਆਂ ਵਾਲਿਆਂ ਤੋਂ ਵੀ ਪਹਿਲਾਂ ਚੰਦਾ ਲਿਆ ਗਿਆ, ਹੁਣ ਵੀ ਪੰਜਾਹ ਪੰਜਾਹ ਰੁਪਇਆ ਲਿਆ ਜਾਂਦਾ ਹੈ। ਜਿਹੜੀਆਂ ਆੜਤਾਂ ਨੇ, ਉਹਨਾਂ ਤੋਂ ਵੀ ਗੁੰਡਾ ਟੈਕਸ ਲਿਆ ਜਾ ਰਿਹਾ ਹੈ। ਮਤਲਬ ਕਿ ਗੁੰਡੇ ਟੈਕਸ ਨਾਲ ਨਹੀਂ ਰੱਜੇ, ਹੁਣ ਇਸ ਤੋਂ ਇਲਾਵਾ ਹੋਰ ਪੈਸੇ ਲੈਣੇ ਨੇ ਇਹਦੇ ਤੇ ਕਬਜ਼ਾ ਕਰਾਉਣ ਦੀ। ਪਹਿਲਾਂ ਤੁਸੀਂ ਆਪ ਮੀਡੀਆ ਦੇ ਵਿੱਚ ਇਸ ਗੱਲ ਨੂੰ ਬੜੀ ਪ੍ਰਮੁੱਖਤਾ ਦੇ ਨਾਲ ਚੱਕਿਆ ਸੀ ਕਿ ਜਿਹੜੀ ਦਾਣਾ ਮੰਡੀ ਹੈ, ਇਹ ਵੀ ਵੇਚਣ ਦਾ ਕੰਮ ਕੀਤਾ ਜਾ ਰਿਹਾ ਹੈ। ਮਤਲਬ ਕਿ ਹਰ ਪੱਖ ਤੋਂ ਮੁਨਾਫਾ, ਜਿਹੜੀ ਮੁਨਾਫੇ ਦੀ ਹਵਸ ਹੈ, ਇਹਨਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ ਔਰ ਇਸ ਨੂੰ ਲੋਕ ਤਾਕਤ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਦੇ। ਇਹਨਾਂ ਦੇ ਮਨ ਵਿੱਚ ਭੁਲੇਖਾ ਹੈ ਕਿ ਸ਼ਾਇਦ ਪੁਲਿਸ ਦੇ ਜ਼ੋਰ ਤੇ, ਇਹਨਾਂ ਦੇ ਜ਼ਬਰ ਤੇ ਅਸੀਂ ਜਿਹੜਾ ਇਹਨਾਂ ਨੂੰ ਹਟਾ ਲਵਾਂਗੇ। ਇਹਨਾਂ ਦੇ ਮਨ 'ਚ ਭੁਲੇਖੇ ਨੇ। ਸਾਡਾ ਜਿਹੜਾ ਦੇਸ਼ ਦਾ, ਖਾਸ ਤੌਰ ਤੇ ਪੰਜਾਬ ਦਾ, ਉਹ ਪ੍ਰਾਪਤੀਆਂ ਭਰਾ ਸ਼ਾਨਾਂ ਮੱਤਾ ਇਤਿਹਾਸ ਹੈ। ਸਾਡੇ ਪੰਜਾਬ ਦੀ ਧਰਤੀ ਦਸਾਂ ਗੁਰੂਆਂ ਦੀ ਧਰਤੀ ਹੈ। ਪੰਜਵੇਂ ਗੁਰੂ ਤੋਂ ਲੈ ਕੇ ਸਾਡੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ ਜੇ ਕਿਸੇ ਨੇ ਜ਼ਬਰ ਕੀਤਾ, ਜ਼ਬਰ ਦੇ ਖਿਲਾਫ ਪੁਰਅਮਨ ਢੰਗ ਦੇ ਨਾਲ ਵੀ ਔਰ ਜਿਹੜਾ ਢੰਗ ਉਹਨਾਂ ਨੇ ਅਪਣਾਇਆ, ਉਹਨਾਂ ਦੇ ਨਾਲ ਵੀ ਜਵਾਬ ਦਿੱਤਾ ਹੈ। ਇਹਨਾਂ ਦੇ ਮਨ ਵਿੱਚ ਭੁਲੇਖੇ ਨੇ, ਭੁਲੇਖੇ ਦੂਰ ਕਰ ਦੇਣ। ਬਦਮਾਸ਼, ਚੋਰ, ਲੁਟੇਰੇ, ਉਹਨਾਂ ਦੇ ਕੋਈ ਪੈਰ ਨਹੀਂ ਹੁੰਦੇ ਔਰ ਜਿਹੜੇ ਲੜਨ ਵਾਲੇ ਲੋਕ ਨੇ, ਇਮਾਨਦਾਰ ਨੇ, ਸੱਚੇ ਨੇ, ਉਹਨਾਂ ਦੀ ਤਾਕਤ ਵੱਡੀ ਹੁੰਦੀ ਹੈ। ਤੁਸੀਂ ਇੱਕ ਘੰਟੇ ਤੱਕ ਵੇਖੋ, ਇੱਥੇ ਲਾਈਨਾਂ ਲੱਗ ਜਾਣਗੀਆਂ। ਲੋਕ ਆਪ ਮੁਹਾਰੇ ਆ ਰਹੇ ਨੇ, ਲੋਕ ਅੱਕੇ ਹੋਏ ਨੇ, ਲੋਕ ਪਰੇਸ਼ਾਨ ਨੇ ਕਿ ਹਰ ਗੱਲ ਤੋਂ ਇਹ ਜਿਹੜਾ ਮਹੀਨਾ ਲੈਣ ਦੀ ਗੱਲ ਕਰ ਰਹੇ ਨੇ, ਹਰ ਜਿਹੜੀ ਚੀਜ਼ ਤੋਂ ਉੱਥੇ ਬਦਮਾਸ਼ੀ ਕਰਨ ਦੀ ਗੱਲ ਕਰ ਰਹੇ। ਹੁਣ ਬਦਮਾਸ਼ੀ ਨਹੀਂ ਚੱਲਣੀ। ਅਸੀਂ ਪੂਰਾ ਹਿਸਾਬ ਲਵਾਂਗੇ। ਜਿਹੜੇ ਆੜ੍ਹਤੀਏ ਨੇ, ਉਹਨਾਂ ਨੂੰ ਵੀ ਕਵਾਂਗੇ ਅੱਜ ਤੋਂ ਬਾਅਦ ਤੁਸੀਂ ਗੁੰਡਾ ਟੈਕਸ ਨਾ ਦਿਓ, ਆਪਦੀ ਮਰਜ਼ੀ ਨਾਲ ਕੋਈ ਦਿੰਦਾ ਤਾਂ ਦਿੱਤੀ ਜਾਵੇ। ਅਸੀਂ ਹਰ ਜਗ੍ਹਾ ਤੇ ਜਾ ਕੇ ਇਹਨਾਂ ਦੇ ਖੁਲਾਸੇ ਕਰਾਂਗੇ।